ਰੀਤ।
ਹਾਂਜੀ।
ਹੋਈ ਨਹੀਂ ਤਿਆਰ ਅਜੇ ਤੱਕ?
ਬਸ ਹੋ ਗਈ।
ਚੱਲ ਚੱਲੀਏ ਯਾਰ, ਫਿਰ ਸ਼ਾਮ ਤੱਕ ਆਪਾਂ ਦੇਖਾਂਗੇ, ਮੁੜ ਕੇ ਵੀ ਆਵਾਂਗੇ।
ਕੋਈ ਨਾ, ਕੋਈ ਨਾ, ਚੱਲਦੇ ਆ।
ਉਹ ਤੈਨੂੰ ਪਤਾ ਹੈਗਾ ਯਾਰ, ਹੁਣ ਉਹਨਾਂ ਨੇ ਕਿਹੜਾ ਐਂ ਵੀ ਪਸ਼ੂ ਢਾਂਡਾ ਸਾਂਭ ਲੈਣਾ ਹੈਗਾ, ਆਪਣੇ ਆ ਕੇ ਆਪਾਂ ਨੂੰ ਆਪ ਨੂੰ ਹੀ ਸਾਂਭਣੇ ਪੈਣਗੇ।
ਕੋਈ ਨਾ, ਆਪਣੇ ਪਸ਼ੂ ਨੇ, ਆਪਾਂ ਉਹਨਾਂ ਦਾ ਕਰਕੇ ਚਲੇ ਜਾਵਾਂਗੇ, ਠੀਕ ਆ?
ਉਹ ਫੇਰ ਵੀ ਤੈਨੂੰ ਪਤਾ ਕਈ ਵਾਰੀ ਕੋਈ ਮਗਰੋਂ ਖੁੱਲ ਕਰ ਜਾਂਦਾ ਹੁੰਦਾ ਯਾਰ, ਉਹਨਾਂ ਨੇ ਕਿਹੜਾ, ਨਾਲੇ ਜੇ ਉਹਨਾਂ ਨੇ ਬੰਨ ਵੀ ਦਿੱਤਾ ਬਾਅਦ ਚ ਐਂ ਕਹਿਣਗੇ ਵੀ ਪਤਾ ਨਹੀਂ ਛੱਡ ਕੇ ਵਗ ਗਏ, ਵੀ ਸਾਡੇ ਸਿਰ ਤੇ ਛੱਡ ਕੇ ਗਏ।
ਮਾਂ ਹੈਗੀ ਆ, ਕੋਈ ਨਾ। ਜੇ ਮਾਂ ਹੁਣ ਉਧਰ 6 ਮਹੀਨੇ ਚਲੀ ਗਈ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਣਾ ਪਸ਼ੂ ਖੁੱਲ ਗਿਆ, ਕੋਈ ਉਹ ਬੰਨੂਗੀ ਨਹੀਂ। ਐ ਵੀ ਉਹਨਾਂ ਨੇ ਬੈਨ ਨਹੀਂ ਕਰਾ ਲਈ ਹੈਗੀ।
ਚੱਲ ਕੋਈ ਨਾ, ਉਹ ਵੀ ਤੂੰ ਟਾਈਮ ਨਾਲ ਛੇਤੀ ਹੋ ਜਾ, ਫਿਰ ਅਗਲੇ ਇੱਕ ਵੇਲਾ ਕਰਕੇ ਜ਼ਰੂਰੀ ਜਾਣਾ ਹੈਗਾ। ਆਹੀ ਨਹੀਂ ਲੋਟ ਆਉਂਦਾ ਤੇਰਾ ਮੇਕਅਪ। ਆ ਜਾ, ਮੈਂ ਬਾਹਰ ਖੜਾਂਗਾ ਉੱਥੇ।
ਮੇਕਅਪ ਨੂੰ ਤਾਂ ਪਤਾ ਨਹੀਂ ਮੈਂ ਕਿੰਨਾ ਕੁ ਕਰ ਲਿਆ।
ਕੋਈ ਨਾ, ਆ ਜਾ।
ਮੈਂ ਕਿਹਾ ਤੁਸੀਂ ਨਹਾ ਲੈਂਦੇ ਜੀ।
ਨਹਾ ਤਾਂ ਮੈਂ ਲਿਆ ਸੀ ਤੜਕੀ।
ਉਹ ਤਾਂ ਮੈਨੂੰ ਪਤਾ ਜੀ ਵੀ ਤੁਸੀਂ ਨਹਾ ਲਏ ਸੀ। ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਨਾ ਪਿੰਡ ਜਾਣਾ ਸੀ।
ਪਿੰਡ ਕੀ ਕਰਨ ਜਾਣਾ ਨਾ?
ਉਹ ਬਾਪੂ ਜੀ ਨੇ ਨਾ ਕੋਈ ਰਾਏ ਕਰਨੀ ਹੈ ਤੁਹਾਡੇ ਨਾਲ, ਕਹਿੰਦੇ ਅਸੀਂ ਅਖੰਡ ਪਾਠ ਕਰਾਉਣਾ ਹੈ।
ਅੱਛਾ।
ਤੇ ਬਾਪੂ ਜੀ ਨੇ ਤੁਹਾਡੇ ਨਾਲ ਕੋਈ ਰਾਏ ਮਸ਼ਵਰਾ ਕਰਨਾ ਸੀ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਆਪਣੇ ਦੋਨਾਂ ਜਣਿਆਂ ਦਾ ਔਖਾ ਹੋਊਗਾ ਜਾਣਾ।
ਤੇ ਉਹ ਆਪਣੇ ਵਾਲੀ ਮੈਡਮ ਤਾਂ ਤਿਆਰ ਹੋ ਕੇ ਜਾ ਵੀ ਵੜੀ।
ਚਲ ਉਹਨਾਂ ਤੋਂ ਆਪਾਂ ਕੀ ਲੈਣਾ ਯਾਰ, ਉਹ ਤਾਂ ਕਿਤੇ ਮਰਜ਼ੀ ਜਾਣ, ਉਹ ਤਾਂ ਤਿੰਨ ਚਾਰ ਦਿਨ ਦੇ ਹੈ ਹੀ ਨਹੀਂ, ਘਰੇ ਹੀ ਨਹੀਂ ਦੀਂਦੇ ਮੈਨੂੰ ਤਾਂ। ਕੀ ਪਤਾ ਕਿੱਥੇ ਤੁਰੇ ਫਿਰਦਾ ਅਗਲਾ, ਕਿਤੇ ਮਰਜ਼ੀ ਜਾਵੇ, ਉਹਦਾ ਅੱਡ ਬਿੱਡ ਆਪਣਾ ਹੁੰਦਾ, ਉਹਨਾਂ ਦਾ ਕੋਈ ਮੁਕਾਬਲਾ ਨਹੀਂ। ਆਪਾਂ ਤਾਂ ਆਪਦੇ ਘਰ ਬਾਰੇ ਸੋਚਣਾ। ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਘਰੇ ਰਹਿ ਪੈਂਦਾ, ਤੂੰ ਇਕੱਲੀ ਜਾ ਆਉਂਦੀ।
ਨਹੀਂ ਜੀ, ਮੇਰੀ ਗੱਲ ਸੁਣੋ, ਫਿਰ ਬਾਪੂ ਜੀ ਐਂ ਕਹਿਣਗੇ ਵੀ ਭਾਈ ਕੱਲੀ ਕੁੜੀ ਏ, ਤੂੰ ਆ ਗਈ, ਵੀ ਜਮਾਈ ਨਹੀਂ ਆਇਆ ਸਾਡਾ।
ਉਹ ਜਮਾਈ ਤਾਂ ਹੁਣ ਚੱਲ ਐਂ ਸੀ, ਅੱਗੇ ਤਾਂ ਇਕੱਠ ਬਿੱਠ ਸੀ, ਚੱਲ ਘਰੇ ਬੇਬੇ ਬੈਠੀ ਰਹਿੰਦੀ ਸੀ ਜਾਂ ਚਲੋ ਉਹ ਆਪ ਥੋੜਾ ਤੁਰਿਆ ਫਿਰਦਾ ਰਹਿੰਦਾ ਸੀ। ਹੁਣ ਇਕੱਲੇ ਕਹਿ ਰਹੇ ਹੈਗੇ ਆ ਵੀ ਚੱਲ ਐਂ ਵੀ ਲੋਟ ਆ ਜਾਂਦਾ ਜੇ ਤੂੰ ਇਕੱਲੀ ਵਗ ਜਾਂਦੀ।
ਕੱਲੇ ਤੋਂ ਲੋਟ ਨਹੀਂ ਨਾ ਜੀ ਆਉਂਦਾ, ਫਿਰ ਆਏਂ ਆ ਆਪਾਂ ਨੂੰ ਆਥਣ ਨੂੰ ਮੁੜ ਕੇ ਆਉਣਾ ਪਊਗਾ। ਤੁਹਾਨੂੰ ਪਤਾ ਹੀ ਆ ਕੱਲੀ ਨੂੰ ਹੁਣ ਫਿਰ ਰਾਤ ਆਥਣੇ ਵੇਲਾ ਕਵੇਲਾ ਹੋ ਜੇ, ਕੱਲੀ ਬੁੜੀ ਦਾ ਅੱਜ ਕੱਲ ਟਾਈਮ ਨਹੀਂ ਨਾ ਜੀ।
ਰਾਤ ਲਾ ਆਉਂਦੀ ਚੱਲ ਫਿਰ, ਤੂੰ ਕਰ ਲੈਂਦਾ ਮੈਂ ਇਕੱਲਾ ਟਾਈਮ ਪਾਸ।
ਨਹੀਂ ਜੀ, ਮੈਂ ਤੁਹਾਨੂੰ ਇੱਥੇ ਕੱਲੀ ਨੂੰ ਵੀ ਨਹੀਂ ਛੱਡ ਸਕਦੀ ਕਿਉਂਕਿ ਮੇਰਾ ਦਿਮਾਗ ਪਿੱਛੇ ਘੁੰਮੀ ਚੱਲੂਗਾ। ਫਿਰ ਜਿਹੜੀ ਰਾਏ ਬਾਪੂ ਜੀ ਨੇ ਤੁਹਾਡੇ ਨਾਲ ਕਰਨੀ ਆ, ਉਹ ਮੇਰੇ ਨਾਲ ਕਿਵੇਂ ਕਰੂ?
ਚੱਲ ਤੇਰੀ ਮਰਜ਼ੀ ਹੈ ਫਿਰ, ਰਾਤ ਨੂੰ ਮੁੜ ਆਵਾਂਗੇ, ਮੋਟਰਸਾਈਕਲ ਤੇ ਜਾਂਦੇ ਆ, ਘੰਟਾ ਲਾ ਆਉਂਦੇ ਆ।
ਹਾਂਜੀ। ਆਏਂ ਨਾ ਬਾਪੂ ਜੀ ਪਤਾ ਨਹੀਂ ਕੀ ਗੱਲ ਕਹਿੰਦੇ ਸੀ, ਮੈਨੂੰ ਫੋਨ ਤੇ ਸਮਾਰ ਕੇ ਸੁਣੀ ਨਹੀਂ, ਬਸ ਉਹਨੇ ਮੈਨੂੰ ਐਂ ਕਹਿਤਾ ਵੀ ਪੁੱਤ ਕਹਿੰਦਾ ਦੋਨੋਂ ਆ ਜਾਇਓ, ਵੀ ਮੈਂ ਤੁਹਾਡੇ ਨਾਲ ਕੋਈ ਰਾਏ ਕਰਨੀ ਹੈ।
ਰਾਤ ਤਾਂ ਨਹੀਂ ਉਹਦੇ ਘਰ ਸਾਤੋਂ ਰਿਹਾ ਜਾਣਾ, ਫਿਰ ਸਾਡਾ ਮਾਲ ਪਸ਼ੂ, ਉਹ ਧਾਰ ਹੱਥ ਪਈ ਹੋਈ ਆ ਮੇਰੇ, ਫਿਰ ਤੈਨੂੰ ਪਤਾ ਹੱਥ ਨੇ ਧਾਰ ਕੱਢਣੀ ਹੁੰਦੀ ਆ, ਵੇਲਾ ਕੁਵੇਲਾ ਤਾਂ ਵੀ ਨਹੀਂ ਕਰ ਸਕਦੇ ਆਪਾਂ ਤਾਂ। ਫਿਰ ਮੁੜ ਕੇ 3-4 ਵਜੇ ਨੂੰ ਮੁੜ ਕੇ ਆਵਾਂਗੇ, ਜਾਂ ਫਿਰ ਨੀਰਾ ਪਾ ਜਾਂਦੇ ਆ, ਧਾਰ ਵੇਲੇ ਮੁੜ ਆਵਾਂਗੇ।
ਹਾਂਜੀ, ਫਿਰ ਐਂ ਕਰ ਲਓ ਨਾ ਤੁਸੀਂ।
ਹਾਂ।
ਤੇ ਮੈਂ ਬਸ ਨਹਾ ਕੇ ਕੱਪੜੇ ਜੇ ਬਦਲ ਲਾਂ।
ਬਸ।
ਆਏਂ ਨਾ ਹੁਣ ਗਰਮੀ ਐ, ਭਾਵੇਂ ਨਹਾਤੇ ਹੁੰਨੇ ਆਪਾਂ, ਫਿਰ ਵੀ ਪਸੀਨਾ ਆਈ ਜਾਂਦਾ।
ਚੱਲ ਮੈਂ ਤਾਂ ਨਹਾਤਾ ਧੋਤੀ ਆ ਯਾਰ, ਨੀਰਾ ਮੇਰਾ ਪੱਟਿਆ ਪਿਆ, ਬਸ ਕੋਈ ਨਾ ਆ ਕੇ ਫਿਰ ਉਹਨੂੰ ਮੁੜ ਆਵਾਂਗੇ, ਪਾ ਦਾਂਗੇ। ਚੱਲ ਕੇ ਨਾ
ਹੋਰ ਫਿਰ ਐਵੇਂ ਬਾਪੂ ਜੀ ਗੁੱਸੇ ਹੋ ਜਾਊਗਾ, ਆਖੂਗਾ ਪੁੱਤ ਵੀ ਮੈਂ ਤੁਹਾਨੂੰ ਫੋਨ ਲਾਇਆ ਸੀ, ਕੀ ਪਤਾ ਵੀ ਵੀਰ ਭਾਬੀ ਵਰਗੇ ਤਾਂ ਅੱਜ ਮੰਡੀ ਜਾਣਾ ਸੀ, ਉਹਨਾਂ ਤੋਂ ਬਿਨਾਂ ਗੱਲ ਕਰਨੀ ਹੋਵੇ।
ਚੱਲ ਤੂੰ ਹੋ ਜਾ ਤਿਆਰ ਫਿਰ, ਜੇ ਤੂੰ ਹੋਣਾ, ਮੈਂ ਤਾਂ ਤਿਆਰੀ ਹਾਂ ਬਸ, ਮੈਂ ਤਾਂ ਹੀ ਵਗ ਜੂਗਾ।
ਠੀਕ ਹੈ ਜੀ, ਚੰਗਾ ਜੀ।
ਇਹ ਕਿਹੜਾ ਨਵਾਂ ਅੱਗੇ ਹੁੰਦਾ ਸੀ, ਪ੍ਰਾਹੁਣੇ ਧਰਾਉਣਾ ਆਉਂਦਾ ਹੁੰਦਾ ਵੀ ਚੱਲ, ਉਹ ਤਾਂ ਕਈ ਕਈ ਸਾਲਾਂ ਤੋਂ ਗੇੜਾ ਮਾਰਦਾ ਅਗਲਾ। ਹੁਣ ਤਾਂ ਆਪਾਂ ਇੱਥੇ ਹੀ ਜਾਣਾ ਹੈ, ਵਗ ਚੱਲਾਂਗੇ।
ਹਾਂ ਦਿਨ।
ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ ਤੁਸੀਂ, ਠੀਕ ਹੋ?
ਮੈਂ ਵਧੀਆ, ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਹਾਂ ਹਾਂ, ਵਧੀਆ।
ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਲੈ ਆਓ।
ਪੱਖਾ ਬੰਦ ਕਰਿਆ ਪਿਆ ਹੈਗਾ। ਛੱਤ ਨਾ।
ਉਹ ਝਾੜੂ ਲਾਉਂਦੇ ਸੀ ਨਾ, ਤਾਂ ਕਰਕੇ ਝਾੜੂ ਬੰਦ ਕਰਤਾ ਹੋਊਗਾ।
ਬੜੀ ਗਰਮੀ ਹੋਈ ਪਈ ਹੈ।
ਆ ਲਓ ਪਾਣੀ।
ਮਾਂ ਨਾ ਵੀਰਾ।
ਮਾਂ ਤੇ ਤੇਰਾ ਵੀਰਾ ਗਏ ਹੋਏ ਨੇ, ਉਹਨਾਂ ਨੂੰ ਕੰਮ ਸੀ ਥੋੜਾ ਜਿਹਾ ਸ਼ਹਿਰ, ਉੱਥੇ ਗਏ ਹੋਏ ਨੇ।
ਅੱਛਾ।
ਹੋਰ ਦੱਸੋ ਭਾਈ, ਕਿਵੇਂ ਹੋ?
ਵਧੀਆ ਵਧੀਆ ਭਾਬੀ।
ਹੋਰ ਘਰੇ ਸਾਰੇ ਠੀਕ ਨੇ, ਮੰਮੀ ਹੁਣੀ?
ਹਾਂ ਭਾਬੀ, ਠੀਕ ਨੇਗੇ, ਵਧੀਆ।
ਤੇ ਉਹ ਵੀਰੇ ਹੁਣੀ, ਹੋਰ ਵੱਡੀ ਭੈਣ ਠੀਕ ਹੈ?
ਬਸ ਠੀਕ ਹੀ ਹੋਣਗੇ, ਆਪਾਂ ਨੂੰ ਤਾਂ ਕੀ ਪਤਾ ਗਾ।
ਲੈ ਕੁੜੇ, ਘਰੋਂ ਤਾਂ ਆਈ ਆ, ਤੈਨੂੰ ਨਹੀਂ ਪਤਾ, ਹੋਰ ਕਿਹਨੂੰ ਪਤਾ ਹੋਊਗਾ?
ਉਹ ਬਸ ਭਾਬੀ, ਹੁਣ ਜਦੋਂ ਬੋਲ ਚਾਲ ਜੀ ਨਹੀਂ ਹੈਗੀ, ਫਿਰ ਆਪਾਂ ਨੂੰ ਕੀ ਆ, ਅਗਲਾ ਆਪਦੇ ਘਰੇ ਸਹੀ ਹੋਊਗਾ।
ਲੈ ਰੀਤ, ਇੱਕ ਘਰੇ ਰਹਿ ਕੇ ਭਲਾ ਬੋਲ ਚਾਲ ਕਿਵੇਂ ਨਾ ਹੋਵੇ?
ਭਾਬੀ, ਤੈਨੂੰ ਨਹੀਂ ਪਤਾ, ਉਹਨਾਂ ਨੇ ਤਾਂ ਬਾਹਲੀ ਹੋਈ ਅੱਗ ਲਾ ਲਈ ਸੀ ਪੂਛ ਨੂੰ ਆਪਦੀ ਨੂੰ, ਆਖੇ ਸਾਨੂੰ ਅੱਡ ਕਰੋ, ਅੱਡ ਕਰੋ। ਫਿਰ ਅਸੀਂ ਵੀ ਕਿੰਨਾ ਕੁ ਚਿਰ ਸੁਣਦੇ ਭਾਈ। ਅਸੀਂ ਤਾਂ ਪਹਿਲਾਂ ਬਥੇਰਾ ਜ਼ੋਰ ਲਾਇਆ ਵੀ ਚੱਲ ਇਕੱਠੇ ਰਹਿ ਲਈਏ, ਕੋਈ ਨਾ, ਇਕੱਠਿਆਂ ਵਰਗੀ ਰੀਸ ਨਹੀਂ ਹੈਗੀ। ਉਹ ਤਾਂ ਕਹਿੰਦੇ ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਅਸੀਂ ਤਾਂ ਅੱਡ ਹੋ ਕੇ ਹੀ ਰਹਿਣਾ, ਅਸੀਂ ਤਾਂ ਨਾਲ ਰਹਿਣਾ ਹੀ ਨਹੀਂ। ਫਿਰ ਹੁਣ ਅਸੀਂ ਵੀ ਕਿੰਨਾ ਕੁ ਸਹਿੰਦੇ, ਅਸੀਂ ਕਿਹਾ ਭਾਈ ਕਰ ਦੋ ਅੱਡ।
ਉਹ ਬਾਕੀ ਭੈਣੇ, ਉਹ ਜਾਣ ਕੇ ਥੋੜ੍ਹੀਆਂ ਜਿਹੀਆਂ ਬਿਪਤਾ ਜਿਹੀਆਂ ਕਰਨ ਲੱਗ ਗਏ ਸੀਗੇ, ਕਹਿੰਦੇ ਅੱਗੇ ਕੰਮ ਨਹੀਂ ਕਰਾਉਂਦੇ ਗੇ, ਅਸੀਂ ਇਕੱਲੇ ਕਰਦੇ ਹਾਂ। ਹੁਣ ਭਾਈ ਜਿਹੋ ਜਿਹਾ ਕੰਮ ਜਿੰਨਾ ਤੋਂ ਹੁੰਦਾ ਹੈਗਾ ਬੰਦਾ ਉਹੋ ਜਿਹਾ ਕਰ ਦਿੰਦਾ। ਬਾਕੀ ਉਹ ਬਾਹਰ ਅੰਦਰ ਕਿਤੇ ਆਉਂਦਾ ਜਾਂਦਾ ਨਹੀਂਗਾ, ਨਾ ਕਿਸੇ ਦੇ ਕੋਈ ਦੁੱਖ ਸੁੱਖ 'ਚ ਆਵੇ, ਨਾ ਕੋਈ ਹੋਰ ਜਾਵੇ ਉੱਥੇ। ਭਾਈ ਹੁਣ ਮੈਨੂੰ ਜਾਣਾ ਪੈਂਦਾ ਹੈਗਾ, ਬਸ ਇਸੇ ਗੱਲ ਤੋਂ ਗੁੱਸਾ ਖਾ ਕੇ ਖੜ ਗਿਆ, ਕਹਿੰਦਾ ਮੇਰੇ ਨਾਲ ਖੇਤ ਦਾ ਨਹੀਂ ਕਰਾਉਂਦਾ। ਬਾਕੀ ਐਵੇਂ ਨਹੀਂ ਹੈਗਾ ਵੀ ਜਮਾਂ ਕਰਾਉਂਦੇ ਨਹੀਂ ਸੀ, ਜਿਹੜਾ ਕੰਮ ਹੁੰਦਾ ਸੀ ਇਕੱਠੇ ਕਰਦੇ ਸੀ ਖੇਤ ਦਾ।
ਆਇਆ ਬਈ ਤੱਤਾ ਠੰਡਾ ਸਮਾਉਣਾ ਪੈਂਦਾ ਹੈ। ਕੁਛ ਕੁ ਕੰਮ ਹੁੰਦੇ ਨੇ ਹਨਾ ਵੀ ਜਿਹਨੂੰ ਕਹਿੰਦੇ ਹੁੰਦੇ ਜਿਸਕਾ ਕੰਮ ਉਸੀ ਕੋ ਸਾਜੇ। ਕੁਛ ਕੁ ਕੰਮ ਹੁੰਦੇ ਨੇ, ਚੱਲ ਬਾਹਰ ਅੰਦਰ ਤੇ ਤੂੰ ਪੜ੍ਹਿਆ ਲਿਖਿਆ ਤੂੰ ਕਰ ਲੈਂਦਾ ਸੀ ਬਈ, ਘਰ ਦੇ ਕੰਮ ਉਹ ਕਰ ਲੈਂਦੇ ਸੀਗੇ। ਫਰਕ ਤਾਂ ਕੋਈ ਨਹੀਂ ਹੁੰਦਾ, ਬਸ ਅਗਲੇ ਨੇ ਆਉਂਦਾ ਵੀ ਮੇਰਾ ਕੰਮ ਵੱਡਾ।
ਬਸ
ਚੱਲ ਬਾਕੀ
ਬਸ ਇਹੀ ਗੱਲ ਨੂੰ ਸਮਝੇ ਨਹੀਂ ਹੈਗੇ ਉਹ।
ਤੇ ਤੁਸੀਂ ਮਾਸੀ ਨੂੰ ਵੀ ਐਂ ਜੇ ਕਹਿਤਾ ਵੀ ਇਹ ਠੀਕ ਜੀ ਹੋਊਗੀ, ਮਾਸੀ ਤਾਂ ਠੀਕ ਨੇ ਨਾ?
ਹਾਂ ਠੀਕ ਹੈਗੇ, ਉਹ ਵੀ ਵਧੀਆ ਹੈਗੇ, ਬਾਕੀ ਉਹਨਾਂ ਕੰਨੀ ਹੈਗੇ ਹੁਣ ਤਾਂ ਉਹ।
ਕਿਉਂ, ਉਹਨਾਂ ਕੰਨੀ ਨੇ ਮਤਲਬ?
ਫਿਰ ਭਾਬੀ ਅਸੀਂ ਨਾ ਐਂ ਕਰ ਲਿਆ ਮੰਮੀ ਦਾ ਵੀ 6 ਮਹੀਨੇ ਉਹ ਰੱਖਣਗੇ, 6 ਮਹੀਨੇ ਅਸੀਂ ਰੱਖਾਂਗੇ।
ਆਹ ਕੀ ਗੱਲ ਬਣੀ ਰੀਤ? ਮੈਨੂੰ ਆ ਤੇਰੀ ਗੱਲ ਜਮਾਂ ਚੰਗੀ ਨਹੀਂ ਲੱਗੀ। ਆ 6 ਮਹੀਨੇ ਉਧਰ, 6 ਮਹੀਨੇ ਇੱਧਰ, ਆਹ ਕੀ ਦੱਸ ਤੁਸੀਂ ਕਿਸ਼ਤਾਂ ਪਾਈਆਂ ਜਾਂ ਕਮੇਟੀ ਚੱਕੀ ਹੋਈ ਆ ਵੀ 6 ਮਹੀਨੇ ਉਧਰ ਤੇ 6 ਮਹੀਨੇ ਉਧਰ?
ਫਿਰ ਹੋਰ ਕੀ ਕਰਦੇ ਭਾਬੀ ਅਸੀਂ? ਉਹ ਕਹਿੰਦੇ ਮਾਂ ਨੂੰ ਤੁਸੀਂ ਰੱਖੋ। ਅਸੀਂ ਕਿਉਂ ਨਾ, ਅਸੀਂ ਇਕੱਲੇ ਵੀ ਕੀ ਇੱਥੇ ਰੱਖਾਂ? ਕਹਿੰਦੇ 4 ਕਿੱਲੇ ਜ਼ਮੀਨ ਆ, ਕਹਿੰਦੇ 2 ਕਿੱਲੇ ਸਾਨੂੰ ਦੇ ਦਿਓ, 2 ਤੁਸੀਂ ਰੱਖ ਲਓ, ਵੀ ਮਾਂ ਨੂੰ ਵੀ ਤੁਸੀਂ ਰੱਖੋ। ਫਿਰ ਅਸੀਂ ਕਿਹਾ ਭਾਈ ਅਸੀਂ ਤਾਂ ਅੱਧਾ ਕਿੱਲਾ ਮਾਂ ਦਾ ਰੱਖਾਂਗੇ, ਨਾਲੇ 6 ਮਹੀਨੇ ਤੁਸੀਂ ਰੱਖੋ, 6 ਮਹੀਨੇ ਅਸੀਂ ਰੱਖਾਂਗੇ।
ਨਹੀਂ ਰੀਤ, ਮੈਨੂੰ ਆ ਤੇਰੀਆਂ ਗੱਲਾਂ ਚੰਗੀਆਂ ਨੀ ਲੱਗੀਆਂ ਹੈਗੀਆਂ। ਨਾ ਮਾਂ ਕਿੰਨੀਆਂ ਕੁ ਰੋਟੀਆਂ ਦਾ ਸਤਾਉਣਾ ਤੋੜਦੀ ਆ ਉਹ? ਦੋ ਰੋਟੀਆਂ ਖਾਣੀਆਂ ਹੁੰਦੀਆਂ ਉਹਨੇ। ਤੁਹਾਨੂੰ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਤੁਹਾਨੂੰ ਮਾਂ ਬੋਝ ਕਿਉਂ ਲੱਗਦੀ ਐ? ਜੋ ਤੁਹਾਨੂੰ ਜ਼ਮੀਨ ਬੋਝ ਨਹੀਂ ਲੱਗਦੀ, ਮਾਂ ਬੋਝ ਕਿੱਦਾਂ ਲੱਗਣ ਲੱਗ ਗਈ? ਚੱਲ ਮੈਂ ਮੰਨਦੀ ਆ ਉਹਨਾਂ ਦੀ ਸੋਚ ਹੋਊਗੀ, ਪਰ ਤੈਨੂੰ ਤਾਂ ਮੰਮੀ ਹੁਣਾਂ ਨੇ ਆਹ ਸੰਸਕਾਰ ਦਿੱਤੇ ਨਹੀਂ ਸੀ।
ਅਸੀਂ ਕਿਹੜਾ ਭਾਬੀ ਮਾਂ ਨੂੰ ਕੁਛ ਉਹ ਕੀਤਾਗਾ ਵੀ ਜਮਾਂ ਹੀ ਉਹਨੂੰ ਛੱਡਤਾ? ਅਸੀਂ ਖੜੇ ਆਂ ਤਾਂ ਦੁੱਖ ਸੁੱਖ ਵਿੱਚ ਨਾਲ ਖੜਾਂਗੇ, ਐ ਕਿਹੜਾ ਜਮਾਂ ਤੋੜ ਕੇ ਸਿੱਟਤੀ ਅਸੀਂ।
ਨਹੀਂ ਰੀਤ, ਮੇਰੀ ਗੱਲ ਇੱਕ ਨਾ ਕੰਨ ਖੋਲ ਕੇ ਸੁਣ ਲਾ। ਅੱਜ ਤਾਂ ਤੂੰ ਆ ਗਈ, ਚਾਹ ਪੀ ਲਾ, ਪਾਣੀ ਪੀ ਲਾ, ਮਿਲ ਕੇ ਜਿੰਨੇ ਪੈਰੀ ਆਈਆਂ ਉਨੇ ਪੈਰੀ ਮੁੜ ਜਾ। ਸਾਡੇ ਘਰੇ ਹੁਣ ਉਦੋਂ ਪੈਰ ਪਾਈ ਜਦੋਂ ਤੂੰ ਉਹਦੀ ਸੱਸ ਨੂੰ ਉਨੀ ਇੱਜ਼ਤ ਦੇਏਂਗੀ, ਠੀਕ ਹੈ ਨਾ? ਉਹਦੀ ਸੱਸ ਨੂੰ ਉਹਦੇ ਨਾਲ ਰੱਖੇਂਗੀ। ਉਹ ਰੱਖਣ ਨਾ ਰੱਖਣ, ਤੇਰਾ ਫਰਜ਼ ਬਣਦਾ ਹੈ ਵੀ ਤੂੰ ਉਹਦੀ ਸੱਸ ਨੂੰ ਆਪਦੇ ਨਾਲ ਰੱਖੇ। ਜਿੱਦਾਂ ਜੇ ਤੂੰ ਉਹਦੀ ਸੱਸ ਨੂੰ ਉਹਦੇ ਘਰੇ ਨਹੀਂ ਨਾ ਲਿਆਉਂਦੀ, ਸਾਡੇ ਘਰੇ ਪੈਰ ਪਾਉਣ ਦੀ ਲੋੜ ਨਹੀਂ ਭਾਈ। ਤੂੰ ਮੰਨ ਕੇ ਚੱਲ, ਤੂੰ ਇੱਕ ਗੱਲ ਸੋਚ, ਜੇ ਤੇਰੇ ਭਾਈ ਦੋ ਹੁੰਦੇ, ਜ਼ਮੀਨਾਂ ਵੰਡ ਲੈਂਦੇ, ਮਾਂ ਨੂੰ 6 ਮਹੀਨੇ ਉਧਰ ਲੱਤ ਮਾਰਦੀ, 6 ਮਹੀਨੇ ਉਧਰ ਲੱਤ ਮਾਰਦੀ। ਨਾ ਮਾਂ ਦੋ ਰੋਟੀਆਂ ਤੋਂ ਥੋੜੀ ਐ। ਲੋਕ ਕੀ ਗੱਲਾਂ ਕਰਨਗੇ ਵੀ ਜ਼ਮੀਨਾਂ ਵੰਡ ਲੀਆਂ, ਮਾਂ ਨੂੰ ਕਦੇ ਉਧਰ ਧੱਕ ਦਿੰਦੇ ਨੇ, ਕਦੇ ਉਧਰ ਧੱਕ ਦਿੰਦੇ ਨੇ। ਹਾਨੀ ਸਾਹਿਬ ਨੂੰ ਪਾਲ ਕੇ ਵੱਡੇ ਕਰਿਆ ਤੁਹਾਨੂੰ, ਤੁਹਾਡਾ ਘਰ ਬੰਨਿਆ ਉਹਨੇ। ਸ਼ਰਮ ਨਹੀਂ ਆਉਂਦੀ ਤੁਹਾਨੂੰ ਇਹੋ ਜਿਹਾ ਕੁਝ ਕਰਦਿਆਂ ਨੂੰ? ਨਾ ਹੁਣ ਚੁੱਪ ਕਾਹਤੋਂ ਹੋ ਗਏ? ਪੱਟੀ ਵੱਜ ਗਈ ਮੂੰਹ ਤੇ?
ਉਹ ਕੀ ਬੋਲ ਗਏ ਭੈਣੇ ਹੁਣ ਤੈਨੂੰ?
ਮੈਨੂੰ ਤਾਂ ਕੀ ਬੋਲਣਾ ਹੈ, ਬੋਲਣ ਜੋਗੇ ਤੁਸੀਂ ਰਹੀ ਨਹੀਂ, ਬੋਲਣ ਵਾਲੇ ਕੰਮ ਹੀ ਨਹੀਂ ਕਰਦੇ ਬਈ ਆਪਾਂ।
ਉਹ ਭਾਬੀ ਅਸੀਂ ਕਿਹੜਾ ਜਾਣ ਕੇ ਕਰਿਆ? ਕਰਿਆ ਤਾਂ ਸਾਰਾ ਕੁਝ ਉਹਨਾਂ ਨੇ ਆ। ਹੁਣ ਅਸੀਂ ਤਾਂ ਜਿਵੇਂ ਉਹਨਾਂ ਨੇ ਕਿਹਾ ਸੀ ਤਾਂ ਵਿੱਚ ਸਹਿਮਤੀ ਦੇਤੀ।
ਚਾਹੇ ਉਹਨਾਂ ਨੇ ਜੋ ਕਰਿਆ, ਪਰ ਤੂੰ ਮਾਂ ਦੇ ਹੱਕ 'ਚ ਤਾਂ ਖੜ ਸਕਦੀ ਸੀ ਨਾ। ਬਸ ਤੈਨੂੰ ਦੱਸਤਾ ਵੀ ਹੁਣ ਆ ਘਰੇ ਤੂੰ ਉਹਦੇ ਆਏਂਗੀ ਜਿੱਦੇ ਤੂੰ ਉਹਦੀ ਸੱਸ ਨੂੰ ਉਹਦੀ ਮਾਂ ਵਾਲੀ ਇੱਜ਼ਤ ਦੇਂਗੀ। ਨਹੀਂ ਫਿਰ ਇਹ ਸੋਚ ਲਈ ਵੀ ਜਿੰਨੀ ਕੀ ਇੱਜ਼ਤ ਤੂੰ ਉਹਦੀ ਸੱਸ ਦੀ ਕਰੇਂਗੀ ਨਾ, ਓਨੀ ਕੀ ਇੱਜ਼ਤ ਮੰਨ ਲੈ ਜੇ ਤੇਰੇ ਘਰੇ ਤੇਰੀ ਮਾਂ ਦੀ ਹੋਊਗੀ, ਫਿਰ ਤੇਰੇ ਦਿਲ ਤੇ ਕੀ ਬੀਤੂਗੀ?
ਉਹ ਨਾ ਨਾ ਭੈਣੇ, ਤੁਸੀਂ ਤਾਂ ਮਾਂ ਨਾਲ ਕਾਹਨੂੰ ਐਵੇਂ ਕਰਨਾ। ਕੋਈ ਨਾ, ਸਾਨੂੰ ਅਸੀਂ ਆਪਦੀ ਗਲਤੀ ਤੇ ਪਛਤਾਵਾ ਕਰ ਲਾਂਗੇ।
ਉਹ ਬਾਈ ਅਸੀਂ ਮਾਂ ਨਾਲ ਨਹੀਂ ਕਰਦੇ, ਅਸੀਂ ਮਾਂ ਜਾਨੋਂ ਪਿਆਰੀ ਰੱਖੀ ਆ। ਗੱਲ ਤਾਂ ਸਮਝਾਉਣ ਦੀ ਐ ਵੀ ਜਿੰਨਾ ਆਪਾਂ ਆਪਦੇ ਮਾਂ-ਬਾਪ ਨੂੰ ਲੋਚਦੇ ਆ ਨਾ ਵੀ ਸਾਡੀ ਮਾਂ ਦੀ ਇੱਜ਼ਤ ਹੋਵੇ, ਬਈ ਸੱਸ ਵੀ ਓਨੀ ਓ ਮਾਂ ਹੁੰਦੀ ਐ ਜਿੰਨੀ ਆਪਦੀ।
ਭਾਬੀ ਮੈਂ ਕਿਹੜਾ ਮਾਂ ਨਾਲ ਕਦੇ ਇਹੋ ਜਿਹੀ ਕੋਈ ਗੱਲ ਕਰੀ ਆ ਜਾਂ ਮੈਂ ਉਹਦੇ ਨਾਲ ਲੜੀ ਆ ਜਾਂ ਉਹਦੇ ਨਾਲ ਮੈਂ ਕਦੇ ਮੋਟਾ ਮੂੰਹ ਕਰਿਆਗਾ? ਮੈਂ ਤਾਂ ਮਾਂ ਨੂੰ ਬਥੇਰੀ ਇੱਜ਼ਤ ਦਿੰਨੀ ਆਗੀ, ਬਥੇਰਾ ਪਿਆਰ ਕਰਦੀ ਆ।
ਆ ਕੋਈ ਪਿਆਰ ਨਹੀਂ ਹੋਇਆ ਰੀਤ, ਬਸ ਤੈਨੂੰ ਦੱਸਤਾ, ਬਾਰ-ਬਾਰ ਮੈਨੂੰ ਰਿਪੀਟ ਕਰਨ ਦੀ ਲੋੜ ਨਹੀਂ। ਹੁਣ ਇਸ ਘਰੇ ਉਹਦੇ ਪੈਰ ਪਾਈ ਜਿੱਦੇ ਤੂੰ ਮਾਂ ਨੂੰ ਉਨੀ ਇੱਜ਼ਤ ਦੇ ਦੇਂਗੀ।
ਬਸ ਭਾਬੀ ਅਸੀਂ ਚਾਹ ਨਹੀਂ ਪੀਣੀ ਹੈਗੀ, ਅਸੀਂ ਚੱਲਦੇ ਆਂ।
ਚੱਲੀਏ ਫਿਰ ਆਪਾਂ ਹੁਣ ਇੱਥੋਂ।
ਬਾਪੂ ਤਾਂ ਆ ਬੈਠਾ ਹੈ।
ਬਾਪੂ ਤਾਂ ਬਾਹਰ ਬੈਠਾ ਬਾਹਰ ਹੀ ਤੇ ਉਹ।
ਹੋਰ ਭਾਈ, ਕਿਵੇਂ ਹੋ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ ਬਾਪੂ, ਵਧੀਆ, ਠੀਕ ਠਾਕ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ ਜੀ?
ਠੀਕ ਠਾਕ, ਹੋਰ ਕਿਵੇਂ?
ਹੋਰ ਵਧੀਆ। ਘਰੇ ਕੋਈ ਦੀਂਦਾ ਨਹੀਂ?
ਹੋਰ ਸਾਰੇ ਠੀਕ ਠਾਕ? ਘਰੇ ਤਾਂ ਇੱਥੇ ਹੋਣਗੇ ਅੰਦਰ, ਮੈਂ ਇੱਧਰ ਆ ਕੇ ਬਹਿ ਗਿਆ ਸੀ ਹਵਾ ਜੀ ਚ।
ਅੱਛਾ।
ਬਸ ਤੁਹਾਨੂੰ ਦੱਸਿਆ ਤਾਂ ਸੀ ਜੀ ਵੀ ਉਹ ਅੱਜ ਸ਼ਹਿਰ ਗਏ ਹੋਏ ਆ, ਵੀਰਾ ਤੇ ਭਾਬੀ ਤਾਂ।
ਹੂੰ। ਅੱਛਾ, ਠੀਕ ਹੈ।
ਉਹ ਸ਼ਹਿਰ ਨੂੰ ਵਾਗੇ, ਮੈਂ ਇੱਧਰ ਆ ਕੇ ਬਹਿ ਗਿਆ, ਹੋਰ ਕੀ ਕਰਨਾ ਸੀਗਾ।
ਠੀਕ ਹੈ, ਇੱਧਰ ਬਾਹਰ ਆ ਕੇ ਬਹਿ ਗਏ।
ਉਹ ਸਮਾਨ ਸਮੂਨ ਜਦ ਲੈਣ ਵਾਗੇ, ਕੱਪੜਾ ਲੀੜਾ ਲਿਆਉਣਾ, ਉਹ ਲਿਆਉਣਾ, ਉਹ ਲਿਆਉਣਾ, ਪਤਾ ਨਹੀਂ ਲੱਗਦਾ ਭਾਈ।
ਅੱਛਾ ਅੱਛਾ।
ਮੈਂ ਤਾਂ ਇੰਨਾ ਬਿੜਕ ਲੈਤੇ ਨਾ ਕੀ ਲਿਆਉਂਦਾ, ਕੀ ਕਰਨਾ ਹੁੰਦਾ। ਚਲ ਮੈਂ ਕਰੀ ਜਾਂਦੇ, ਇਹਨਾਂ ਨਹੀਂ ਕਰਨਾ। ਹੋਰ ਸਾਰੇ ਠੀਕ ਠਾਕ ਸੀ ਉੱਧਰ?
ਉਹ ਹਾਂ, ਠੀਕ ਠਾਕ ਆ।
ਹੋਰ ਦੂਜੇ ਉਹਦਾ ਮੁੰਡੇ ਦਾ ਕੀ ਹਾਲ ਚਾਲ ਹੈ?
ਉਹ ਵੀ ਵਧੀਆ, ਠੀਕ ਠਾਕ ਆ।
ਹੈਂ?
ਠੀਕ ਠਾਕ ਆ, ਸਾਰੇ ਵਧੀਆ।
ਹੋਰ ਸਾਰੀ ਮਾਤਾ ਤਾਂ ਠੀਕ ਆ?
ਹਾਂ ਹਾਂ, ਠੀਕ ਠਾਕ ਆ।
ਵਧੀਆ ਹੀ ਹੋਣੇ ਆ ਬਾਪੂ ਜੀ।
ਵਧੀਆ ਹੀ ਹੋਣੇ ਆ ਬਾਪੂ ਜੀ।
ਹੋਰ ਬਾਪੂ ਜੀ, ਤੁਹਾਨੂੰ ਪਤਾ ਹੀ ਆ, ਉਹ ਸਾਡੇ ਨਾਲ ਵਹਿਬਤਾਂ ਜੀਆਂ ਕਰੀ ਜਾਂਦੇ ਸੀ, ਅਸੀਂ ਤਾਂ ਅੱਡ ਹੋ ਗਏ ਉਹਨਾਂ ਨਾਲੋਂ।
ਅੱਡ ਹੋ ਗਏ?
ਹਾਂ ਬਾਪੂ ਜੀ।
ਵੀ ਕਿਵੇਂ ਅੱਡ ਕਿਵੇਂ?
ਬਾਪੂ ਜੀ, ਤੁਹਾਨੂੰ ਪਤਾ ਹੀ ਆ, ਸਾਰਾ ਦਿਨ ਕੰਮ ਤਾਂ ਇਹ ਕਰਦਾ, ਉਧਰੋਂ ਮੈਂ ਲੱਗੀ ਰਹਿੰਦੀ ਸੀ, ਤੇ ਉਹ ਤਾਂ ਨਾ ਮੇਰਾ ਦਿਓਰ ਤਾਂ ਰਹਿੰਦਾ ਸੀ ਵਿਹਲਾ, ਨਾਲੇ ਮੇਰੀ ਦਰਾਣੀ।
ਚਲੋ ਉਹ ਤਾਂ ਠੀਕ ਆ, ਅੱਡ ਹੋ ਗਏ ਤੇ ਬੁੜੀ?
ਬੁੜੀ ਬਾਪੂ ਜੀ 6 ਮਹੀਨੇ ਉਹਨਾਂ ਨਾਲ ਰਿਹਾ ਕਰੂਗੀ, 6 ਮਹੀਨੇ ਮਾਤਾ ਸਾਡੇ ਨਾਲ ਰਿਹਾ ਕਰੂ।
6 ਮਹੀਨੇ ਉੱਧਰ, 6 ਮਹੀਨੇ ਇੱਧਰ, ਇਹ ਕਿਹੜੀ ਸਕੀਮ ਹੈ?
ਬਾਪੂ ਜੀ, ਹੁਣ ਫਿਰ ਰਲ ਕੇ ਇਹਨਾਂ ਨੇ ਐਂ ਹੀ ਫੈਸਲਾ ਕੀਤਾ। ਫਿਰ ਆਏਂ ਆ ਨਾ ਜੀ, ਅਸੀਂ ਉਹ ਕਹਿੰਦਾ ਤੁਸੀਂ ਰੱਖੋ ਤੇ ਅਸੀਂ ਆਖਿਆ ਭਾਈ ਤੁਸੀਂ ਰੱਖੋ।
ਲੈ ਦੇਖ, ਮੈਂ ਤੈਨੂੰ ਇਹਦਾ ਕੋਈ ਸਿੱਖਿਆ ਨਹੀਂ ਦਿੱਤੀ ਇਹੋ ਜੀ ਤਾਂ। ਮੈਨੂੰ ਤਾਂ ਨਹੀਂ ਪਤਾ ਉਹਨਾਂ ਦਾ ਸੁਭਾਅ ਦਾ ਵੀ ਕੀ ਹੈ, ਕਿਹੋ ਜਿਹਾ ਹੈ। ਪਰ ਤੈਨੂੰ ਮੈਂ ਆਹ ਸਿੱਖਿਆ ਤਾਂ ਦਿੱਤੀ ਨਹੀਂ ਵੀ ਇਹ ਲੋੜ ਤੇ ਕਰਨਾ, 6 ਮਹੀਨੇ ਉੱਧਰ, 6 ਮਹੀਨੇ ਇੱਧਰ। ਅੱਛਾ, ਤੇਰੀ ਮਾਂ ਜਿਉਂਦੀ ਹੁੰਦੀ, ਜੇ ਤੇਰੇ ਨਾਲ ਕੋਈ ਐਂ ਕਰਦਾ, ਤੂੰ ਆ ਕੇ ਤੇਰਾ ਚਿੱਤ ਕਿਵੇਂ ਲੱਗਦਾ ਤੈਨੂੰ? ਠੀਕ ਲੱਗਦੀ ਗੱਲ ਇਹ?
ਨਾ ਬਾਪੂ ਜੀ, ਠੀਕ ਤਾਂ ਕਿੱਥੋਂ ਲੱਗਦੀ।
ਫਿਰ ਭਾਈ ਮੇਰੇ ਕੋਲ ਗੱਲ ਸਿੱਧੀ ਇੱਕ ਰੁੱਖੀ ਵੀ ਇਹ ਅਖੰਡ ਪਾਠ ਤੇ ਤੁਹਾਨੂੰ ਸੁਨੇਹਾ ਦਿੱਤਾ ਸੀਗਾ ਵੀ ਆਉਣਾ ਹੈ, ਉਹ ਸਮਾਨ ਵੀ ਲਿਆਉਣਾ ਹੈ, ਕਰਨਾ ਹੈਗਾ, ਪਰ ਹੁਣ ਸਾਡੀ ਇੱਕ ਤੈਨੂੰ ਜਵਾਬ ਹੈ ਚਿੱਟਾ। ਬਸ ਨਾ ਜੇ ਤਾਂ ਤੇਰਾ ਸੱਸ ਇਹ ਨਾਲ ਆਊਗੀ ਸਾਰਿਆਂ ਨੂੰ, ਫਿਰ ਤਾਂ ਤੁਸੀਂ ਆਇਓ, ਤੇ ਨਹੀਂ ਭਾਈ ਅਸੀਂ ਆਪਦਾ ਆਪੇ ਸਾਰ ਲਾਂਗੇ, ਆਪੇ ਕਰ ਲਾਂਗੇ।
ਕਿਉਂ ਬਾਪੂ ਜੀ?
ਤੂੰ ਵੀ ਆਪਦੇ ਘਰੇ ਰਹਿ ਉਧਰ ਬਸ, ਕੋਈ ਗੱਲ ਨਹੀਂ ਜੀ ਜੋ ਇਹ ਜੀ ਉਹ ਗੱਲ।
ਲੈ ਬਾਪੂ ਜੀ, ਮੈਂ ਤਾਂ ਤੁਹਾਡੇ ਜਮਾਈ ਨੂੰ ਤਾਂਹੀਓ ਲੈ ਕੇ ਆਈ ਸੀ, ਤੁਸੀਂ ਮੈਨੂੰ ਫੋਨ ਤੇ ਕਿਹਾ ਸੀ ਵੀ ਭਾਈ ਮੈਂ ਕੋਈ ਰਾਏ ਕਰਨੀ ਹੈ।
ਮੈਂ ਇਹ ਤਾਂ ਨਹੀਂ ਕਰਨਾ ਸੀ ਵੀ ਤੁਸੀਂ 6-6 ਮਹੀਨੇ ਬੁੜੀ ਨੂੰ ਵੰਡ ਕੇ ਉਹ ਕਰ ਲਓ। ਇਹ ਕੋਈ ਰਾਏ ਹੈਗੀ ਇਹ?
ਫਿਰ ਬਾਪੂ ਜੀ, ਹੁਣ ਇਹਨਾਂ ਦੋਨਾਂ ਭਰਾਵਾਂ ਨੇ ਹੀ ਫੈਸਲਾ ਕੀਤਾ ਜੀ, ਹੁਣ ਫਿਰ ਮੇਰੇ ਤਾਂ।
ਇਹਨਾਂ ਤੋਂ ਮੈਂ ਭਰਾ ਨੇ ਫੈਸਲਾ ਕੀਤਾ, ਤੂੰ ਕਹਿ ਸਕਦੀ ਸੀ, ਤੂੰ ਵੱਡੀ ਸੀ, ਵੀ ਭਾਈ ਮਾਤਾ ਨੂੰ ਮੈਂ ਅਸੀਂ ਰੋਟੀ ਦਊਂਗਾ ਆਪੇ।
ਚਲੋ ਕੋਈ ਨਾ ਬਾਪੂ, ਨਾਲ ਲਿਆਵਾਂਗੇ ਮਾਤਾ ਨੂੰ। ਤੁਸੀਂ ਜਿਹੜਾ ਕੋਈ ਪ੍ਰੋਗਰਾਮ ਕਰਾਉਣਾ ਕਿਰਾ ਉਹ ਕਰਾਓ, ਫਿਰ ਉਹ ਦੇਖ ਲਾਂਗੇ, ਕੋਈ ਗੱਲ ਨਹੀਂ, ਅਸੀਂ ਇਕੱਠੇ ਹੋ ਕੇ।
ਚਲ ਇਹ ਪ੍ਰੋਗਰਾਮ ਤਾਂ ਹੋ ਹੀ ਜਾਂਦਾ ਹੋਊਗੀ, ਜਦੋਂ ਕੋਈ ਵਿੱਢ ਲਿਆ ਹੋਊਗਾ, ਕੋਈ ਇੱਕ ਨਾ ਕਿਸੇ ਬੰਦੇ ਨਾਲ ਰਹੇ, ਪਰ ਕਰਕੇ ਸਭ ਜਣੀ ਨਾਲ ਹੁੰਦੀ, ਮੈਂ ਇਹ ਗੱਲਾਂ ਤੇ ਰਾਜੀ ਨਹੀਂ ਨਾ।
ਹੂੰ। ਹਾਂ ਹਾਂ। ਹਾਂ ਹਾਂ। ਉਹ ਬਾਪੂ ਤੇਰੀ ਤੇਰੀ
ਅਗਲਾ ਕੀ ਕਹੂਗਾ? ਕੌਣ ਪੁੱਛਦਾ ਹੁੰਦਾ ਇਹ ਗੱਲ ਨੂੰ ਵੀ ਇਹਨਾਂ ਦੇ ਦਿਮਾਗੇ ਜਾ ਲੱਗਦਾ ਸਿੱਕੇ ਇਹ ਜੀ ਹੋਊਗੀ, ਪਿੱਛੋਂ ਨਾ ਪੇਕਿਆਂ ਦੇ ਹੀ ਪੈਂਦਾ ਹੁੰਦਾ ਹੈ।
ਉਹ ਤਾਂ ਬਾਪੂ ਤੇਰੀ ਗੱਲ ਸਿਆਣੀ ਹੈ।
ਹਾਂ
ਗੱਲ ਕਰ, ਹੁਣ ਸਾਡੇ ਘਰੇ ਇਹ ਵੀ ਪ੍ਰੋਬਲਮ ਸੀ ਨਾ, ਮੜ ਕੇ ਉਹ ਕੰਮ ਨਹੀਂ ਕਰਦਾ ਸੀ। ਮਾਤਾ ਨੂੰ ਤਾਂ ਚੱਲ ਮੈਂ ਉਹਨੂੰ ਕਹਿਤਾ ਸੀ।
ਯਾਰ, ਉਹ ਕੰਮ ਨਹੀਂ ਕਰਦੇ, ਅੱਡ ਹੋ ਗਿਆ।
ਹਾਂ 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 ਹਾਂ।
ਮੈਂ ਤੈਨੂੰ ਕਹਿੰਦਾ ਨਹੀਂ, ਦੋ ਭਾਈ ਹੁੰਦੇ ਨਾ ਅੱਡ ਹੁੰਦੇ ਆਏ, ਪਰ ਮੈਂ ਬੁੜੇ ਬੁੜੀਆਂ ਦਾ ਨਹੀਂ ਕਹਿੰਦਾ ਹੁੰਦਾ ਵੀ ਬੁੜੇ ਬੁੜੀਆਂ ਐ ਵੰਡੋ।
ਹਾਂ। ਠੀਕ ਹੈ।
ਜੇ ਆਪਣਾ ਬੁੜਾ ਜਦੋਂ ਆਉਂਦਾ, ਬੁੜੇ ਉੱਧਰ ਕਰਦੇ, ਬੁੜੀ ਉੱਧਰ ਕਰਦੇ, ਵੀ ਦੋਵੇਂ ਕੀ ਕਮਣਦੇ।
ਉਹਦਾ ਕਿਹਾ ਸੀ, ਬਾਪੂ, ਮੈਂ ਕਿਹਾ ਸੀ ਵੀ ਮੇਰੇ ਨਾਲ ਰਹਿ ਪਏ, ਉਹ ਛੋਟਾ ਕਹਿੰਦਾ, ਪਹਿਲਾਂ ਤਾਂ ਕਹਿੰਦਾ ਮੈਂ ਰੱਖੂੰਗਾ, ਮੈਂ ਕਿਹਾ ਜੀ ਮੇਰੇ ਨਾਲ ਰਹਿ ਪਏ, ਫਿਰ ਉਹ ਮੁੱਕਰ ਜੇ ਗਿਆ ਸੀ। ਫਿਰ ਮੈਂ ਕਿਹਾ ਚੱਲ ਵੀ ਚੱਲ ਐਂ ਕਰ ਲਾ, ਉਹਨੇ ਛੋਟੇ ਨੇ ਕਹਿਤਾ, ਕਹਿੰਦਾ 6-6 ਮਹੀਨੇ ਰੱਖਿਆ ਕਰਾਂਗੇ।
ਛੇ ਛੇ ਮਹੀਨੇ ਵਾਲੀ ਕੋਈ ਖੇਡ ਦਿੰਦੀ।
ਮੈਂ ਕਿਹਾ ਚੱਲ 6 ਮਹੀਨੇ ਛੱਡ ਪਰਾਂ, ਫਿਰ ਹੁਣ ਮੇਰੇ ਵੱਲ ਰਹਿ ਪਿਆ ਗੁਰੂ, ਕੋਈ ਗੱਲ ਨਹੀਂ ਬਾਪੂ।
ਦੇਖ ਸਕੀਮ ਕਰੀ ਪਿਓ ਤੋਂ ਬਣਾਈ, ਇਹ ਕੋਈ ਗੱਲ ਕਰਦੀ 6 ਮਹੀਨੇ ਵਾਲੀ ਵੀ ਮੈਂ ਫਸਲ ਹੈ ਬਈ ਇੱਕ ਪਾਸੇ ਭਾਈ 6 ਮਹੀਨੇ ਤੂੰ ਵੱਢ ਲਈ, ਦੂਜੇ ਪਾਸੇ ਮੈਂ ਵੱਢ ਲੂੰਗਾ, 6-6 ਮਹੀਨੇ ਐ ਕਰਕੇ ਵੀ ਚੱਲ ਵੰਡ ਲਿਆ ਕੰਮ। ਪਹਿਲਾਂ ਉਹ ਜੁੱਲੀ ਬਿਸਤਰਾ ਦਾ ਚੱਕਾ ਕਰੂ, ਇੱਧਰ ਡਾਹਿਆ ਕਰੂਗੀ, 6 ਮਹੀਨੇ ਨੂੰ ਚੱਕੂ ਉੱਧਰ ਡਾਹਿਆ ਕਰੂ, ਦੂਜੇ ਜਾ ਕੇ ਐਂ ਤੁਰੀ ਫਿਰੂਗੀ ਉਹ।
ਫਿਰ ਬਾਪੂ ਜੀ, ਜਿਹੜਾ ਅੱਧਾ ਕਿੱਲਾ ਮਾਂ ਨੂੰ ਆਉਂਦਾ ਸੀ, ਉਹਦਾ ਵੀ ਫਿਰ ਇਹਨਾਂ ਨੇ ਵੰਡ ਲਿਆ ਜੀ।
ਉਹ ਤਾਂ ਵੰਡਣੇ ਸੀ ਜਦੋਂ ਤੁਸੀਂ ਪਹਿਲਾਂ ਸਾਰਾ ਕੁਝ ਹੀ ਵੰਡਤਾ, ਬੁੜੀ ਨੂੰ ਵੱਢ ਲੈਂਦੇ ਵਿਚਾਰੋ, ਐਂ ਵੱਢ ਲੈਂਦੇ, ਜਿੰਨਾ ਚਿਰ ਕੋਈ ਨਾਮ ਮੁਸ਼ਕ ਦੀ ਅੱਧੀ ਅੱਧੀ ਰੱਖ ਲੈਂਦੇ, ਲੱਕੜਾਂ ਚ ਦੇਣੀ ਸੀ, ਉਹ ਮਗਰੋਂ ਇਕੱਠੀ ਕਰਕੇ ਦੇ ਦਿੰਦੇ। ਮੈਂ ਉਹ ਤੇ ਬਣਾਈ ਦੇਖ ਤੇਰੀ ਗੱਲ।
ਚੱਲ ਅੰਦਰ।
ਅੱਛਾ ਚਲ, ਚਾਹ ਤਾਂ ਫਿਰ ਆਪ ਹੀ ਬਣਾਉਣੀ ਪਊ ਹੁਣ, ਘਰੇ ਤਾਂ ਹੈ ਨਹੀਂ ਕੋਈ।
ਚੱਲ, ਆ ਜਾ ਅੰਦਰ। ਚੱਲ ਬਣਾ ਲਾ ਫਿਰ ਘੁੱਟ ਚਾਹ ਦੀ, ਬਣਾ ਕੇ ਅੰਦਰ ਕਰਦੇ ਆ ਫਿਰ ਆਪਾਂ ਕੋਈ।
ਪੀ ਲੋ ਚਾਹ ਦੀ ਘੁੱਟ ਬਣਾ ਲਓ ਉੱਥੇ। ਤੇ ਹੋਰ ਕੋਈ ਦਿਮਾਗ ਵਾਲੀ ਗੱਲ ਕਰੋ, ਕੋਈ ਸੋਚ ਵਾਲੀ ਕਰੋ, ਕਿਹੜਾ ਕੋਈ ਇੱਥੇ ਰੋਜ਼ ਤੂੰ ਦੇਖਦੀ ਐ ਜਾਂ ਕੁਛ ਕਿਤੇ ਹੋਇਆ ਨਹੀਂ ਵੀ ਲੋਕਾਂ ਦੇ ਫੈਸਲੇ ਕਰਕੇ ਆਉਂਦੇ ਨੇ ਰੋਜ਼ ਘਰੇ ਗੱਲਾਂ ਸੁਣਨੀਆਂ, ਤੂੰ ਜਵਾਬ ਦੇ ਦੇ ਮੋੜ ਕੇ ਮੁਰੂ।
ਸੱਸੀ ਦਾ ਮਾਤਾ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਭਾਈ। ਹੋਰ
ਸਤਿ ਸ਼੍ਰੀ ਅਕਾਲ ਮਾਂ।
ਕੱਲੀ ਬੈਠੀ ਆ ਮਾਤਾ?
ਤੇ ਹੋਰ ਮੈਂ ਕੀ ਕਰਾਂ? ਮੈਂ ਤਾਂ ਸੋਚਾਂ ਕਰ ਕਰਕੇ ਮੈਨੂੰ ਤਾਂ ਰਾਤ ਨੂੰ ਨੀਂਦਾਂ ਵੀ ਆਉਣੋਂ ਹਟ ਗਈਆਂ।
ਅੱਛਾ। ਅੱਛਾ।
ਤੁਸੀਂ ਤਾਂ ਮੈਨੂੰ ਟੈਨਸ਼ਨਾਂ ਚ ਪਾਤਾ ਸਮਾਂ ਦੀ।
ਚੱਲ ਕੋਈ ਨਾ, ਟੈਨਸ਼ਨ ਨਾ ਲੈ ਮਾਂ। ਭਾਈ, ਮੈਂ ਤਾਂ ਤੇਰੇ ਨਾਲ ਇੱਕ ਗੱਲ ਜ਼ਰੂਰੀ ਕਰਨੀ ਸੀ।
ਬਈ ਗੱਲ ਤਾਂ ਮੈਂ ਵੀ ਕਰਨੀ ਹੈ ਤੇਰੇ ਨਾਲ।
ਅੱਛਾ ਬਾਈ।
ਚੱਲ ਪਹਿਲਾਂ ਤੂੰ ਦੱਸ ਦੇ ਕੀ ਗੱਲ ਕਰਨੀ ਹੈ।
ਮੈਂ ਤਾਂ ਗੱਲ ਤੈਨੂੰ ਇਹੀ ਕਹਿੰਦਾ ਸੀ ਬਾਈ, ਠੀਕ ਹੈ, ਜਿਵੇਂ ਆਪਾਂ ਪਹਿਲਾਂ ਰਹਿੰਦੇ ਹੁੰਦੇ ਸੀ, ਜੇ ਆਪਾਂ ਉਵੇਂ ਹੀ ਰਹਿ ਪਿਆ ਕਰੀਏ।
ਲੈ ਬਈ ਆਹ ਤਾਂ ਤੂੰ ਦਿਲ ਵਾਲੀ ਗੱਲ ਕਹਿਤੀ, ਮੈਂ ਵੀ ਤੇਰੇ ਨਾਲ ਆਹੀ ਗੱਲ ਕਰਨ ਲੱਗਿਆ ਸੀ ਵੀ ਚਾਹੇ ਅਸੀਂ ਤੇਰੇ ਨਾਲ ਛੋਟੇ ਆ, ਚੱਲ ਅਸੀਂ ਮਾਫੀ ਮੰਗ ਲੈਂਦੇ ਹਾਂ ਤੇਰੇ ਤੋਂ ਵੀ ਜਿਹੜੀ ਗਲਤੀ ਸਾਡੇ ਤੋਂ ਹੋਈ ਹੈ ਵੀ, ਪਰ ਅਸੀਂ ਤਾਂ ਨਹੀਂ ਚਾਹੁੰਦੇ ਵੀ ਆਪਾਂ ਅੱਡ ਅੱਡ ਰਹੀਏ, ਆਪਾਂ ਤਾਂ ਇਹ ਕਹਿੰਦੇ ਵੀ ਆਪਾਂ ਇਕੱਠੇ ਹੀ ਰਹੀਏ ਤੇ ਮਾਂ ਵੀ ਆਪਣੇ ਨਾਲ ਹੀ ਰਹੇ।
ਹੋਰ ਮਾਂ ਮੇਰੇ ਤਾਂ
ਚੰਗਾ ਹੋਇਆ ਪੁੱਤ, ਸੋਨੂੰ ਉਹੀ ਗੱਲ ਵੀ ਮਾੜੇ ਮੋਟੇ ਧੱਕੇ ਖਾ ਕੇ ਅਕਲ ਤਾਂ ਆ ਗਈ।
ਮਾਂ, ਅਕਲ ਤਾਂ ਨਾ ਮੇਰੀਆਂ ਅੱਖਾਂ ਦਾ ਮੇਰੇ ਸਹੁਰੇ ਨੇ ਖੋਲਤੀਆਂ, ਠੀਕ ਹੈ। ਮੈਂ ਮੇਰੇ ਸਹੁਰੇ ਨੂੰ ਜੋ ਜਾ ਕੇ ਆਹ ਗੱਲ ਦੱਸੀ ਵੀ ਮੇਰੀ ਮਾਂ ਨੂੰ ਅਸੀਂ ਅੱਡ ਕਰਤਾ, ਵੀ 6 ਮਹੀਨੇ ਉਹ ਰੱਖਿਆ ਕਰੂ, 6 ਮਹੀਨੇ ਅਸੀਂ ਰੱਖਿਆ ਕਰਾਂਗੇ।
ਹੂੰ। ਹਾਂ।
ਉਹਨੇ ਤਾਂ ਫਿਰ ਮੇਰੇ ਨਾਲ ਉਹ ਕਰੀ ਮਾਂ ਜਿਹੜੀ ਕਿਸੇ ਨੇ ਨਾ ਖੇਤ ਪਏ ਕਦੇ ਨਾ ਹੋਵੇ। ਉਹਨੇ ਵੀ ਬਥੇਰਾ ਕੁਛ ਕਿਹਾ ਮੈਨੂੰ, ਕਹਿੰਦਾ ਇਹ ਕੀ ਗੱਲ ਹੋਈ, ਕਹਿੰਦਾ ਵੀ ਤੁਸੀਂ ਕਹਿੰਦਾ
ਹੋਵੇ।
ਨਾਲੇ ਮਾਂ, ਪਹਿਲਾਂ ਵਰਗੀ ਰੀਸ ਨਹੀਂ ਹੁਣ। ਜਦੋਂ ਅਸੀਂ ਇਕੱਠੇ ਸੀ ਉਦੋਂ ਅਸੀਂ ਵੀ ਇੱਕ ਇੱਕ ਰਾਤ ਲਾ ਆਉਂਦੀਆਂ ਸੀ ਦੋਨੋਂ ਦਰਾਣੀ ਜਠਾਣੀ।
ਫਿਰ ਮੈਂ ਹੋਰ ਸੋਨੂੰ ਕੀ ਕਹਿੰਦੀ ਸੀ ਪੁੱਤ?
ਬਾਕੀ ਉਹ ਕਹਿੰਦਾ ਜਿੱਦਾਂ ਪੈਂਦਾ ਵਰਤੋਂਗੇ ਫਿਰ ਤਾਂ ਤੁਸੀਂ ਭਾਈ ਇਕੱਠੇ ਹੋ ਕੇ ਵਰਤੋ ਸਾਰੇ, ਠੀਕ ਹੈ, ਵੀ ਮੈਂ ਉਹਨਾਂ ਨੂੰ ਵੀ ਨੀ ਪਿੱਛੇ ਖੜਦਾ, ਜੇ ਤੁਸੀਂ ਮੇਰੇ ਪ੍ਰੋਗਰਾਮ ਤੇ ਆਉਂਗੇ ਤਾਂ ਸਾਰਾ ਟੱਬਰ ਆਇਓ। ਹੁਣ ਤੂੰ ਦੇਖ ਲੈ ਬਾਈ ਕਿਵੇਂ ਕਰਨਾ।
ਹੋਈ ਤਾਂ ਵੀਰੇ ਸਾਡੇ ਨਾਲ ਵੀ ਆਈ ਆਗੀ, ਮੇਰੀ ਤਾਂ ਭਰਜਾਈ ਨੇ ਸਾਨੂੰ ਚਾਹ ਵੀ ਨਹੀਂ ਪੁੱਛੀ ਹੈਗੀ।
ਜਦੋਂ ਉਹਨਾਂ ਨੇ ਪੁੱਛਿਆ ਸਾਨੂੰ ਵੀ ਕਿਵੇਂ ਨੇ, ਮੇਰੇ ਮੂੰਹ ਚੋਂ ਨਿਕਲ ਗਿਆ ਵੀ ਅਸੀਂ ਐਂ ਕਰਕੇ ਅੱਡ ਹੋ ਗਏ ਤੇ ਮਾਂ ਅਸੀਂ 6-6 ਮਹੀਨਿਆਂ ਲਈ ਵੰਡ ਲਈ। ਉਹਨੇ ਤਾਂ ਸਾਡੀ ਇੰਨੀ ਬੇਇੱਜ਼ਤੀ ਕੀਤੀ, ਮੈਨੂੰ ਤਾਂ ਉਹਦੇ ਧਰਤੀ ਨੇ ਵਿਆੜ ਨਹੀਂ ਦਿੱਤਾ ਹੈਗਾ। ਮੈਨੂੰ ਤਾਂ ਕਹਿੰਦੀ ਜੇ ਇਹ ਘਰ 'ਚ ਪੈਰ ਹੀ ਉਦਣੇ ਪਾਈ ਜਿੱਦਣੇ ਇਕੱਠੇ ਹੋ ਗਏ, ਤੇਰੀ ਹਿੰਮਤ ਕਿਵੇਂ ਹੋਈ ਸੱਸ ਨੂੰ ਵੰਡਣ ਦੀ? ਤੁਸੀਂ ਕੌਣ ਹੁੰਦੇ ਉਹਨੂੰ ਵੰਡਣ ਵਾਲੇ? ਮਾਂ ਸਾਨੂੰ ਮਾਫ ਕਰ ਦੇ, ਸਾਥੋਂ ਗਲਤੀ ਹੋ ਗਈ।
ਸਹੀ ਗੱਲ ਆ ਮਾਂ।
ਕੋਈ ਨਾ ਪੁੱਤ, ਮੈਂ ਤਾਂ ਹੀ ਭਾਲਦੀ ਆ ਚੰਗਾ ਮੇਰੇ ਪੁੱਤ ਸਮਾਂ ਦੀ ਮੇਰੇ ਨਾਲ ਹੀ ਹੋ ਗਏ। ਮੈਨੂੰ ਰਾਤ ਨੂੰ ਨੀਂਦ ਆਉਣੋਂ ਹਟ ਗਈ ਸੀ, ਮੈਨੂੰ ਐ ਲੱਗਿਆ ਕਰੇ ਵੀ ਮੇਰਾ ਏਡਾ ਵਸਦਾ ਰਸਦਾ ਪਰਿਵਾਰ ਸੀ ਵੀ ਆਹ ਕੀ ਕਰਤਾ ਜਵਾਕਾਂ ਨੇ। ਚੰਗਾ ਹੋਇਆ ਸਮਾਂ ਦੀ ਤੁਹਾਡਾ ਏਕਾ ਹੋ ਗਿਆ ਪੁੱਤ।
ਕੋਈ ਨਾ ਮਾਂ, ਹੁਣ ਤੂੰ ਆਪਦੀ ਨੀਂਦ ਆਪ ਸੌਂਇਆ ਕਰ, ਰੱਜ ਕੇ ਸੌਂ ਜਾ ਕਰ, ਕੋਈ ਨਾ ਬੇਫਿਕਰ ਹੋ ਕੇ ਸੌਂ ਜਾ ਕਰ, ਤੈਨੂੰ ਕਾਸੀ ਦਿਲ ਦੀ ਟੈਨਸ਼ਨ ਨਹੀਂ ਦਿੰਦੇ ਅਸੀਂ।
ਬਾਕੀ ਸਿਰ ਮੈਂ ਤਾਂ ਨਾ ਐ ਲੱਗਿਆ ਕਰੇ ਪੁੱਤ ਜਦੋਂ ਤੁਸੀਂ ਅੱਡ ਹੋ ਗਏ ਵੀ ਮੈਥੋਂ ਧੰਦੇ ਤਾਂ ਹੁੰਦੇ ਨੀ, ਮੈਂ ਕੀ ਕਰੂੰਗੀ, ਨਾ ਮੈਥੋਂ ਆਪ ਤੋਂ ਪਕਾ ਕੇ ਖਾਂਦੀ ਖਾਧੀਆਂ ਜਾਣੀਆਂ।
ਵੱਡੀ ਉਮਰ ਚ ਆ ਕੇ ਮਾਂ ਹੋ ਜਾਂਦਾ ਹੈ, ਬੰਦੇ ਨੂੰ ਸੰਸਾ ਹੋ ਜਾਂਦਾ, ਸਾਡੀਆਂ ਅੱਖਾਂ ਖੁੱਲ ਗਈਆਂ, ਸਾਨੂੰ ਚਾਨਣ ਹੋ ਗਿਆ, ਬੇਸੰਸ ਰਹਿ।
ਬਾਕੀ ਮਾਂ ਮੇਰੀ ਗੱਲ ਸੁਣ, ਹੋਰ ਹੋ ਜਾਂਦਾ ਵੀ ਤੇਰੇ ਮਨ 'ਚ ਵੀ ਐਂ ਹੋਊਗਾ ਵੀ ਮੈਂ ਦੋਨੋਂ ਪੁੱਤ ਵਿਆਹੇ, ਦੋਨੋਂ ਨੂੰਹਾਂ ਹੀ ਬੇਲਾਇਕੀਆਂ, ਵੀ ਕਿਸੇ ਨੇ ਤਾਂ ਮੈਨੂੰ ਸੁੱਖ ਨਾ।
ਹੋ ਗਿਆ ਪੁੱਤ। ਹਾਂ ਇਹ ਤਾਂ ਮੇਰੇ ਦਿਲ ਦੀ ਗੱਲ ਕਹੀ ਤੀ ਪੁੱਤ, ਮੈਂ ਕਹਿਣੀ ਸੀ ਤੈਂ ਕਹੀ ਤੀ।
ਚੱਲ
ਚੱਲ ਕੋਈ ਨਾ ਮਾਂ, ਸਾਨੂੰ ਤਾਂ ਟਾਈਮ ਨਾਲ ਹੀ ਪਤਾ ਲੱਗ ਗਿਆ।
ਆਹ ਫੜ ਲੈ ਮਾਂ ਅੱਜ ਤੋਂ ਕੰਨ, ਐਦੂ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਅਸੀਂ ਕਰਦੇ।
ਹਾਂ
ਚੰਗਾ ਪੁੱਤ, ਆਪਦਾ ਬਸੋ ਰਸੋ ਆਪਦਾ।
ਚੱਲ ਕੋਈ ਨਾ ਬਾਈ, ਤੂੰ ਵੀ ਠੀਕ ਹੈ ਨਾ, ਆਪਦੀ ਤਿਆਰੀ ਪਿਆਰੀ ਫੁੱਲ ਰੱਖਣੀ ਹੈ, ਠੀਕ ਹੈ ਭਰਜਾਈ?
ਠੀਕ ਹੈ ਬਾਈ।
ਕੋਈ ਨਾ ਚੱਲਾਂਗੇ ਆਪਾਂ, ਗੱਜ ਵੱਜ ਕੇ ਚੱਲਾਂਗੇ।
ਠੀਕ ਆ ਵੀਰੇ, ਕੋਈ ਨਾ ਨਾ ਕੋਈ ਨਾ ਕੋਈ ਨਾ।
ਕੋਈ ਨਾ ਬਾਈ, ਬਾਕੀ ਸਿਰੇ ਜੇ ਕੋਈ ਬਾਹਰ ਅੰਦਰ ਦਾ ਕੰਮ ਵੀ ਹੋਇਆ ਕਰੂ, ਪਹਿਲਾਂ ਮੈਂ ਤੈਨੂੰ ਦੱਸਿਆ ਕਰੂੰ। ਜੇ ਤੂੰ ਜਾਣਾ ਹੋਇਆ ਕਰੂ ਮੈਨੂੰ ਹਾਂ ਕਰ ਦਿਆ ਕਰੀ, ਜੇ ਨਹੀਂ ਜਾਣਾ ਹੋਇਆ ਤੂੰ ਮੈਨੂੰ ਨਾ ਕਰ ਦਿਆ ਕਰੀ।
ਠੀਕ, ਕੋਈ ਨਾ ਕੋਈ ਨਾ ਬਾਈ, ਅੱਗੇ ਨਾ ਬੇਫਿਕਰ।
ਹਾਂ ਇਹ ਗੱਲ ਪੁੱਤ ਤੈਂ ਜਦੋਂ ਛੋਟਾ ਸੀ ਆਹ ਸਮਾਂ ਤਾਂ ਵਧੀਆ ਇਹਦੇ ਦਿਲ ਦੀ ਗੱਲ ਕਹੀ ਤੀ। ਚੰਗਾ ਹੋਇਆ ਹੁਣ ਸਮਾਂ ਰਲ ਕੇ ਕੰਮ
ਸਹੀ ਗੱਲ ਹੈ,
ਬਾਕੀ ਆਏ ਆ ਪ੍ਰਗਟ, ਜਿੰਨਾ ਏਕੇ 'ਚ ਬਲ ਹੁੰਦਾ ਨਾ, ਓਨਾ ਤਾਂ ਅੱਡ ਹੋ ਕੇ ਹੁੰਦਾ ਨੀ।
ਕਰੋ ਪੁੱਤ।
ਸਹੀ ਗੱਲ ਆ ਭਾਬੀ।
ਨਹੀਂ ਹੁੰਦਾ ਪੁੱਤ। ਹਾਂ
ਹੁਣ ਇੱਕ ਉਂਗਲੀ ਨਾਲ ਕਿੱਥੇ ਮੁੱਠੀ ਬੰਦ ਹੁੰਦੀ ਆ, ਮੁੱਠੀ ਤਾਂ ਪੰਜੇ ਨਾਲ ਹੋਊਗੀ।
ਸਹੀ ਗੱਲ ਹੈ ਭਰਜਾਈ।
ਹੋਊਗੀ।
ਚਲੋ
ਨਾਲੇ ਰੀਤ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਹੁਣ। ਅੱਗੇ ਤਾਂ ਆਪਾਂ ਇੱਕ ਇੱਕ ਦੋ ਦੋ ਦਿਨ ਪੇਕੀ ਲਾ ਆਉਂਦੀਆਂ ਸੀ ਤੇ ਅੱਜ ਆਪਾਂ ਉਦਣ ਹੀ ਭੱਜੀਆਂ।
ਇੱਕ ਇੱਕ ਬਸ।
ਚਲੋ ਹੁਣ ਤੁਸੀਂ ਐਂ ਕਰੋ, ਇੱਕ ਜਣੇ ਦਾ ਪਾ ਲਓ ਦੁੱਧ 'ਚ ਸੇਵੀਆਂ ਤੇ ਇੱਕ ਜਣੇ ਬਣਾ ਲਓ ਵਧੀਆ ਜਿਹੀ ਸਬਜ਼ੀ। ਅੱਜ ਆਪਾਂ ਰਲ ਮਿਲ ਕੇ ਰੱਜ ਕੇ ਖਾਵਾਂਗੇ ਸਾਰੇ ਇਕੱਠੇ ਹੋ ਕੇ।
ਹਾਂ ਸਬਜ਼ੀ ਕਿਉਂ ਵੀਰੇ, ਪਨੀਰ ਲਿਆਓ, ਪਨੀਰ ਬਣਾਵਾਂਗੇ, ਕਰਦੇ ਆਂ ਅਸੀਂ ਤਿਆਰੀ।
ਠੀਕ ਹੈ, ਤਿਆਰੀ ਕਰ ਲਈ ਜੋ ਹੋਰ
ਹਾਂ ਚੰਗਾ ਪੁੱਤ, ਕਰੋ ਸਮਾਂ ਕੰਮ ਰਲ ਕੇ ਕਰੋ ਮੇਰੀ ਧੀਆਂ।
ਚੱਲ ਮੈਂ ਵੀ ਪਸ਼ੂਆਂ ਦਾ ਦੇਖਦਾ ਹੈਗਾ ਬਾਈ, ਤੂੰ ਜਾ ਕੇ ਪਨੀਰ ਲਿਆ ਕਰ।
ਚੱਲ ਹਾਂ ਕਰ ਲਾ, ਚੱਲ ਮੈਂ ਲਿਆਉਣਾ।
ਲੈ ਇਹ ਸੱਚੇ ਪਾਤਸ਼ਾਹ, ਇਹ ਮਹਾਰਾਜ ਤੈਂ ਤਾਂ ਮੇਰੀ ਬਾਹਲੀ ਸੋਹਣੀ ਸੁਣ ਲਈ, ਮੇਰੇ ਪੁੱਤਾਂ ਦਾ ਦੋਨਾਂ ਦਾ ਏਕਾ ਹੋ ਗਿਆ। ਚੰਗਾ ਸਮਾਂ ਦੀ ਮੈਂ ਹੁਣ ਆਇਆ ਦੀ ਹਾਂ ਬਸਦਾ ਰਸਦਾ ਪਰਿਵਾਰ ਸਮਾਂ ਦੀ ਮੇਰੀ ਜਾਨ ਵੀ ਹੁਣ ਸੌਖੀ ਲੰਘ ਜੂਗੀ। ਆ ਤਾਂ ਵਧੀਆ ਸੁਣ ਲਈ ਮਾਲਕ ਨੇ।